ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਆ, ਆਪਣੇ ਆਈਡੀ ਮੈਂਸ਼ਨ ਕੀਤੀ ਹੋਏਗੀ, ਤੁਸੀਂ ਜਾ ਕੇ ਉੱਥੇ ਆਪਣਾ ਜ਼ਰੂਰ ਫੋਲੋ ਕਰਿਓ ਤੇ ਉੱਥੇ ਆਪਣਾ ਸੂਟ ਜਿਹੜੇ ਉਹ ਸੇਮ ਉਹਦੇ ਵਿੱਚ ਵੀ ਫੋਟੋਜ਼ ਆਪਾਂ ਪਾਉਂਦੇ ਆ, ਠੀਕ ਹੈ ਜੀ। ਬਾਕੀ ਅੱਜ ਦੀ ਕਲੈਕਸ਼ਨ ਦਾ ਫਸਟ ਸੂਟ ਆਪਣਾ ਹੋਏਗਾ ਪਸ਼ਮੀਨੇ ਦਾ। ਪਸ਼ਮੀਨੇ ਦਾ ਫੈਬਰਿਕ ਰਹੇਗਾ, ਰਾਮਟੈਕਸ ਬ੍ਰਾਂਡ ਰਹੇਗਾ ਇਸ ਦਾ, ਠੀਕ ਹੈ ਜੀ। ਇਹ ਡੱਬੀ ਸਟਾਈਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ, ਹਰੇਕ ਸਾਲ ਇਹ ਟ੍ਰੈਂਡਿੰਗ 'ਚ ਚੱਲਦੇ ਆ ਡੱਬੀ ਸਟਾਈਲ ਜਿਹੜੇ ਸੂਟ ਆਉਂਦੇ ਆ। ਇਹ ਬਹੁਤ ਹੀ ਫੈਬਰਿਕ ਵਧੀਆ ਹੁੰਦਾ ਆ, ਬਹੁਤ ਮੋਟਾ ਹੁੰਦਾ, ਬਹੁਤ ਵਧੀਆ ਫੈਬਰਿਕ ਹੁੰਦਾ ਆ। ਅਗਰ ਤੁਸੀਂ ਇਹਦੇ 'ਤੇ ਕੋਈ ਆਰੀ work, machine work, thread work ਕੋਈ ਕਰਵਾਉਣਾ ਚਾਹੁੰਦੇ ਆ, ਕੁਛ ਵੀ ਕਰਵਾ ਕੇ ਰੈਡੀ ਕਰਾਉਣਾ ਚਾਹੁੰਦੇ ਆ, ਤਾਂ ਤੁਸੀਂ ਕਰਵਾ ਸਕਦੇ ਹੋ ਜੀ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦੇ ਫਰਕਰ ਅਵੇਲੇਬਲ ਆ, ਤੁਸੀਂ ਜਿੱਦਾਂ ਦਾ ਕਹੋਗੇ ਡਿਜ਼ਾਈਨ ਆਪਾਂ ਰੈਡੀ ਕਰਕੇ ਦੇਵਾਂਗੇ। ਅਗਰ ਇਸ ਤੋਂ ਇਲਾਵਾ ਤੁਸੀਂ ਕੋਈ ਹੋਰ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਬਣਵਾਉਣਾ ਚਾਹੁੰਦੇ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ। ਆਪਣੀ ਫੋਟੋ WhatsApp 'ਤੇ ਪਾ ਕੇ ਤੁਸੀਂ ਸਾਨੂੰ ਦੱਸ ਸਕਦੇ ਹੋ, ਜਿੱਦਾਂ ਦਾ ਵੀ ਡਿਜ਼ਾਈਨ ਜਿਹੜਾ ਆਪਣਾ ਕਸਟਮਾਈਜ਼ ਕਰਾਉਣਾ ਚਾਹੁੰਦੇ ਕਰਵਾ ਸਕਦੇ ਹੋ। ਇਹ ਰਾਮਟੈਕਸ ਬ੍ਰਾਂਡ ਰਹੇਗਾ ਇਹਦਾ, ਠੀਕ ਹੈ ਜੀ। ਪਸ਼ਮੀਨੇ ਦਾ ਫੈਬਰਿਕ ਰਹੇਗਾ। ਪਸ਼ਮੀਨਾ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਹੈ, ਠੀਕ ਹੈ। ਸਰਦੀਆਂ ਦੇ ਲਈ ਸਪੈਸ਼ਲ ਫੈਬਰਿਕ ਮੇਨ ਉਹੀ ਟ੍ਰੈਂਡਿੰਗ 'ਚ ਕਲੈਕਸ਼ਨ ਦੇ ਵਿੱਚ ਆ ਰਿਹਾ ਆ। ਇਹਦੇ ਵਿੱਚ ਆਲਮੋਸਟ ਆਪਣੇ ਕੋਲ ਦਸ ਤੋਂ ਪੰਦਰਾਂ ਕਲਰ ਹੈਗੇ ਆ, ਜਿਹਦੇ ਵਿੱਚ ਅਲੱਗ-ਅਲੱਗ ਡਿਫਰੈਂਟ ਕਲਰ ਹੈਗੇ, ਲਾਈਟ ਡਾਰਕ, ਤੁਸੀਂ ਆਪਣੇ ਅਕੋਰਡਿੰਗ ਚੈੱਕ ਕਰ ਸਕਦੇ ਹੋ। ਜਦੋਂ ਇਹ ਸੂਟ ਬਣ ਕੇ ਰੈਡੀ ਹੋਏਗਾ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਹਜੇ ਫਿਲਹਾਲ ਠੀਕ ਲੱਗ ਰਿਹਾ ਹੋਏਗਾ, ਜਦੋਂ ਸੂਟ ਬਣ ਕੇ ਤਿਆਰ ਹੋਏਗਾ, ਰੈਡੀ ਹੋਏਗਾ ਤਾਂ ਬਹੁਤ ਹੀ ਸੋਹਣਾ ਲੱਗੇਗਾ। ਡਿਫਰੈਂਟ ਲੁੱਕ ਹੋਏਗੀ, ਡਿਫਰੈਂਟ ਡਿਜ਼ਾਈਨ ਹੈ, ਕਿਉਂਕਿ ਫੈਬਰਿਕ ਜਿਹੜਾ ਡਿਫਰੈਂਟ ਜਿਹਾ ਹੈ, ਡਿਫਰੈਂਟ ਜਿਹਾ ਡਿਜ਼ਾਈਨ ਹੈ, ਠੀਕ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਬਣ ਕੇ ਤਿਆਰ ਹੋਏਗਾ। ਇਹਦੇ ਵਿੱਚ ਆਪਣੇ ਕੋਲ ਸਾਰੇ ਤਰ੍ਹਾਂ ਦੇ ਲਾਈਟ ਸ਼ੇਡ ਹੈਗੇ ਆ, ਜਿੱਦਾਂ ਦਾ ਤੁਸੀਂ ਲਾਈਟ ਜਿਹਾ ਸ਼ੇਡ ਲੈਣਾ ਚਾਹੁੰਦੇ ਆ ਲੈ ਸਕਦੇ ਹੋ। ਬਹੁਤ ਹੀ ਯੂਨੀਕ ਜਿਹੀ ਸ਼ੇਡ ਹੈ, ਬਹੁਤ ਸੋਹਣਾ, ਬਕਾਇਦਾ ਸਟੈਂਪ ਲੱਗੀ ਹੋਏਗੀ ਰਾਮਟੈਕਸ ਤੇ, ਠੀਕ ਹੈ ਜੀ। ਰਾਮਟੈਕਸ ਬ੍ਰਾਂਡ ਰਹੇਗਾ, ਬ੍ਰਾਂਡ ਦਾ ਫੈਬਰਿਕ ਹੋਏਗਾ, ਪਸ਼ਮੀਨੇ ਦਾ ਬਾਕੀ ਫੈਬਰਿਕ ਹੋਏਗਾ। ਬਹੁਤ ਹੀ ਸੋਹਣਾ, ਫੈਬਰਿਕ ਦੀ ਗਰੰਟੀ ਰਹੇਗੀ, ਕੁਆਲਿਟੀ ਬਹੁਤ ਅੱਛੀ ਹੋਏਗੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ ਤਾਂ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰ ਸਕਦੇ ਕਰਨਾ ਚਾਹੁੰਦੇ ਤਾਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆ ਟੀਸਟਾ ਕੌਡਰੀ ਦਾ ਫੈਬਰਿਕ ਰਹੇਗਾ, ਟੀਸਟਾ ਬ੍ਰਾਂਡ ਰਹੇਗਾ, ਕੌਡਰੀ ਦਾ ਫੈਬਰਿਕ ਰਹੇਗਾ, ਬਹੁਤ ਸੋਹਣਾ ਹੋਏਗਾ। ਸ਼ਰਟ ਜਿਹੜਾ ਹੋਏਗੀ ਪ੍ਰਿੰਟਡ 'ਚ ਹੋਏਗੀ, ਨਾਲ ਬਾਟਮ ਪਲੇਨ 'ਚ ਹੋਏਗੀ, ਸੈਲਫ ਪ੍ਰਿੰਟ ਦਾ ਕੰਮ ਕੀਤਾ ਹੋਏਗਾ, ਬਾਟਮ ਬਹੁਤ ਸੋਹਣੀ ਨਾਲ ਹੋਏਗੀ। ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਵੀ ਆਪਣੇ ਤੋਂ ਲਾਈਟ ਡਾਰਕ ਸਾਰੇ ਕਲਰ ਹੈਗੇ ਆ, ਬਹੁਤ ਸੋਹਣੇ ਡੀਸੈਂਟ ਜੇ ਡਿਫਰੈਂਟ ਜੇ ਕਲਰ ਹੈ, ਠੀਕ ਹੈ। ਬਲੈਕ ਕਲਰ ਜਿੱਦਾਂ ਕਿ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਚੱਲਦਾ, ਤੇ ਇਹ ਆਪਣਾ ਬਲੈਕ ਕਲਰ ਹੋਏਗਾ। ਬਾਕੀ ਬਿਸਕੁਟੀ ਕਲਰ, ਕਰੀਮ ਕਲਰ, ਜਿਹੜੇ ਲਾਈਟ ਜਿਹੇ ਸ਼ੇਡ ਆ, ਭੈਣਾਂ ਦੇ ਲਈ ਬਹੁਤ ਹੀ ਵਧੀਆ ਰਹਿਣ ਵਾਲੇ ਆ। ਇਹ ਹਰੇਕ ਏਜ ਗਰੁੱਪ ਦੇ ਲਈ ਬੈਸਟ ਆ। ਅਗਰ ਓਲਡ ਏਜ ਵਾਲੇ ਚਾਹੁੰਦੇ ਆ, ਗਰਲਿਸ਼ ਲੁੱਕ ਵਾਲੇ ਵੀ ਅੱਜ ਕੱਲ੍ਹ ਜਿਹੜੇ ਲਾਈਟ ਸ਼ੇਡ ਵੇਅਰ ਕਰਦੇ ਆ। ਨੈਕਸਟ ਆ ਮਸਟਰਡ ਕਲਰ। ਇਹ ਤਾਂ ਆਲਰੇਡੀ ਹਰੇਕ ਫੈਬਰਿਕ 'ਚ ਟ੍ਰੈਂਡਿੰਗ 'ਚ ਰਹਿੰਦਾ ਕਲਰ। ਇਹ ਬਹੁਤ ਸੋਹਣਾ ਲੱਗਦਾ ਜਦੋਂ ਸੂਟ ਬਣ ਕੇ ਰੈਡੀ ਹੁੰਦਾ, ਬਹੁਤ ਸੋਹਣਾ ਲੱਗਦਾ। ਅਗਰ ਤੁਸੀਂ ਇਹਨਾਂ 'ਤੇ ਵੀ ਕਿਸੇ 'ਤੇ ਕੋਈ ਵਰਕ ਕਰਾਉਣਾ, ਇਹਨਾਂ 'ਤੇ ਵੀ ਕਰਵਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਆ। ਆਪਣਾ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗੀ। Thank.